ਪਰਮਾਤਮਾ ਤੇ ਵਿਸ਼ਵਾਸ ਉਹ ਅਟੱਲ ਤਾਕਤ ਹੈ ਜੋ ਮਨੁੱਖ ਨੂੰ ਤੂਫਾਨਾਂ ਵਿੱਚ ਵੀ ਅਡੋਲ ਰੱਖਦੀ ਹੈ। ਇਹ ਉਹ ਚਾਨਣ ਹੈ ਜੋ ਹਨੇਰੇ ਵਿੱਚ ਰਾਹ ਦਿਖਾਉਂਦਾ ਹੈ। ਉਹ ਸਹਾਰਾ ਹੈ ਜੋ ਦਿਲ ਨੂੰ ਅਟੁੱਟ ਸ਼ਾਂਤੀ ਬਖਸ਼ਦਾ ਹੈ। ਜਦੋਂ ਮਨੁੱਖ ਆਪਣੇ ਰੱਬ ਤੇ ਪੂਰਾ ਭਰੋਸਾ ਕਰ ਲੈਂਦਾ ਹੈ, ਤਾਂ ਡਰ ਤੇ ਸ਼ੱਕ ਆਪਣੇ ਆਪ ਹੀ ਦੂਰ ਹੋ ਜਾਂਦੇ ਹਨ। ਸੱਚਾ ਵਿਸ਼ਵਾਸ ਇਹ ਯਕੀਨ ਹੈ ਕਿ ਪਰਮਾਤਮਾ ਹਮੇਸ਼ਾ ਸਾਡੇ ਨਾਲ ਹੈ ਅਤੇ ਉਸ ਦੀ ਰਜ਼ਾ ਹਮੇਸ਼ਾ ਸਾਡੇ ਭਲੇ ਲਈ ਹੀ ਹੁੰਦੀ ਹੈ। ਸੋ ਆਓ, ਇੱਕ ਕਹਾਣੀ ਦੇ ਦੁਆਰਾ ਇਸ ਗੱਲ ਨੂੰ ਅਸੀਂ ਸਿੱਧ ਕਰਦੇ ਹਾਂ। ਇੱਕ ਪਿੰਡ ਵਿੱਚ ਬਹੁਤ ਸਮੇਂ ਤੋਂ ਮੀਂਹ ਨਹੀਂ ਸੀ ਪਿਆ। ਖੇਤ ਸੁੱਕ ਗਏ, ਲੋਕ ਚਿੰਤਤ ਸਨ। ਪਿੰਡ ਦੇ ਬਜ਼ੁਰਗਾਂ ਨੇ ਫੈਸਲਾ ਕੀਤਾ ਕਿ ਸਭ ਲੋਕ ਇਕੱਠੇ ਹੋ ਕੇ ਰੱਬ ਅੱਗੇ ਅਰਦਾਸ ਕਰਨਗੇ। ਅਗਲੇ ਦਿਨ ਸਾਰੇ ਪਿੰਡ ਦੇ ਲੋਕ ਗੁਰਦੁਆਰੇ ਦੇ ਸਾਹਮਣੇ ਇਕੱਠੇ ਹੋਏ। ਸਭ ਨੇ ਹੱਥ ਜੋੜੇ, ਅੱਖਾਂ ਬੰਦ ਕੀਤੀਆਂ ਅਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਕੀਤੀ। ਉੱਥੇ ਇੱਕ ਛੋਟਾ ਬੱਚਾ ਵੀ ਸੀ, ਜੋ ਆਪਣੇ ਨਾਲ ਛੋਟੀ ਜਿਹੀ ਛਤਰੀ ਲੈ ਕੇ ਆਇਆ ਸੀ। ਲੋਕਾਂ ਨੇ ਉਸ ਨੂੰ ਪੁੱਛਿਆ, "ਪੁੱਤਰਾ, ਤੂੰ ਛਤਰੀ ਕਿਉਂ ਲੈ ਕੇ ਆਇਆ ਹੈ?" ਬੱਚੇ ਨੇ ਮਾਸੂਮ ਜਵਾਬ ਦਿੱਤਾ, "ਤੁਸੀਂ ਤਾਂ ਮੀਂਹ ਲਈ ਅਰਦਾਸ ਕਰ ਰਹੇ ਹੋ ਨਾ, ਤਾਂ ਫਿਰ ਮੀਂਹ ਜ਼ਰੂਰ ਪਵੇਗਾ। ਇਸ ਲਈ ਮੈਂ ਛਤਰੀ ਲੈ ਕੇ ਆਇਆ ਹਾਂ।" ਲੋਕ ਹੈਰਾਨ ਰਹਿ ਗਏ। ਉਹ ਸਮਝ ਗਏ ਕਿ ਅਸਲ ਵਿਸ਼ਵਾਸ ਇਹੀ ਹੈ। ਜਦੋਂ ਅਸੀਂ ਰੱਬ ਕੋਲੋਂ ਕੁਝ ਮੰਗਦੇ ਹਾਂ, ਤਾਂ ਇਹ ਯਕੀਨ ਵੀ ਹੋਣਾ ਚਾਹੀਦਾ ਹੈ ਕਿ ਉਹ ਜ਼ਰੂਰ ਮਿਲੇਗਾ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਸੱਚਾ ਵਿਸ਼ਵਾਸ ਉਹ ਹੈ ਜਿੱਥੇ ਸਿਰਫ ਮੰਗ ਨਹੀਂ ਹੁੰਦੀ, ਸਗੋਂ ਪੂਰਾ ਯਕੀਨ ਹੁੰਦਾ ਹੈ ਕਿ ਜੋ ਅਸੀਂ ਮੰਗਦੇ ਹਾਂ, ਉਹ ਜ਼ਰੂਰ ਮਿਲੇਗਾ।